ਸਤਿ ਸ੍ਰੀ ਅਕਾਲ ਬੱਚਿਓ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਂਗੀ ਦਰਜੀ ਤੇ ਹਾਥੀ। ਕਹਾਣੀ ਹੈ ਜਿਹੜੀ ਬਹੁਤ ਹੀ ਦਿਲਚਸਪ ਹੈ ਕਿ ਦਰਜੀ ਤੇ ਹਾਥੀ ਦੋਨੇ ਕਿਵੇਂ ਦੋਸਤ ਬਣੇ ਤੇ ਉਸ ਤੋਂ ਬਾਅਦ ਕੀ ਹੋਇਆ।
ਹੋਇਆ ਇਹ ਕਿ ਇੱਕ ਸੀ ਹਾਥੀ, ਉਹ ਹਾਥੀ ਸੀ ਰਾਜੇ ਦਾ। ਤਾਂ ਉਹਦੀ ਦੇਖਭਾਲ ਕਰਨ ਵਾਲਾ ਲੜਕਾ ਉਸਨੂੰ ਹਰ ਰੋਜ਼ ਸ਼ਹਿਰ ਤੋਂ ਪਾਰ ਵਾਲੀ ਨਦੀ ਦੇ ਵਿੱਚ ਲੈ ਕੇ ਜਾਂਦਾ ਸੀ, ਜਿੱਥੇ ਉਹ ਹਾਥੀ ਮਨ ਭਰ ਕੇ ਪਾਣੀ ਪੀਂਦਾ, ਨਹਾਉਂਦਾ, ਪਾਣੀ ਦੇ ਵਿੱਚ ਸ਼ਰਾਰਤਾਂ ਕਰਦਾ। ਤਾਂ ਉਹ ਜਿਹੜੇ ਬਾਜ਼ਾਰ ਦੇ ਵਿੱਚੋਂ ਲੰਘਦਾ ਸੀ, ਉਸ ਬਾਜ਼ਾਰ ਦੇ ਵਿੱਚ ਇੱਕ ਦਰਜੀ ਦੀ ਦੁਕਾਨ ਸੀ। ਤਾਂ ਦਰਜੀ ਹੈ ਜਿਹੜਾ, ਉਹ ਆਪਣੀ ਦੁਕਾਨ 'ਤੇ ਕੰਮ ਕਰਦਾ ਅਤੇ ਜਦੋਂ ਵੀ ਹਾਥੀ ਲੰਘਦਾ ਉਹਦੇ ਕੋਲੋਂ, ਤਾਂ ਉਹਨੂੰ ਕੁਛ ਨਾ ਕੁਛ ਖਾਣ ਨੂੰ ਦੇ ਦਿੰਦਾ। ਤਾਂ ਇਹ ਦੋਸਤੀ ਹੌਲੀ ਹੌਲੀ ਪੱਕੀ ਹੋ ਗਈ। ਹੁਣ ਹਰ ਰੋਜ਼ ਹੀ ਹੋ ਗਿਆ ਕਿ ਹਾਥੀ ਹੈ ਜਿਹੜਾ ਲੰਘਦਾ ਹੋਇਆ ਦਰਜੀ ਦੀ ਦੁਕਾਨ ਦੇ ਵਿੱਚ ਆਪਣੀ ਸੁੰਡ ਕਰਦਾ ਅਤੇ ਦਰਜੀ ਉਹਦੇ ਲਈ ਰੱਖੀ ਹੋਈ ਖਾਣ ਵਾਲੀ ਚੀਜ਼ ਉਸਨੂੰ ਕੋਈ ਨਾ ਕੋਈ ਦੇ ਦਿੰਦਾ, ਤਾਂ ਹਾਥੀ ਹੈ ਜਿਹੜਾ ਉਹ ਅੱਗੇ ਲੰਘ ਜਾਂਦਾ। ਤਾਂ ਇੱਕ ਦਿਨ ਕੀ ਹੋਇਆ ਕਿ ਦਰਜੀ ਕਿਸੇ ਗੱਲ 'ਤੇ ਬਹੁਤ ਗੁੱਸੇ 'ਚ ਬੈਠਾ ਸੀ। ਤਾਂ ਹਾਥੀ ਨੇ ਤਾਂ ਹਰ ਰੋਜ਼ ਵਾਂਗ ਉਵੇਂ ਹੀ ਆਪਣੀ ਸੁੰਡ ਹੈ ਜਿਹੜੀ ਉਹ ਅੰਦਰ ਕੀਤੀ। ਤਾਂ ਦਰਜੀ ਦੇ ਗੁੱਸੇ ਬਾਰੇ ਉਹਨੂੰ ਪਤਾ ਨਹੀਂ ਸੀ। ਤਾਂ ਦਰਜੀ ਨੇ ਗੁੱਸੇ ਦੇ ਵਿੱਚ ਸੂਈ ਹੈ ਜਿਹੜੀ ਉਹ ਸੁੰਡ ਦੇ ਉੱਤੇ ਚੁਭੋਤੀ, ਕਿਉਂਕਿ ਦਰਜੀ ਸੂਈ ਦੇ ਨਾਲ ਕੰਮ ਕਰੀ ਜਾਂਦਾ ਸੀ। ਹੁਣ ਹਾਥੀ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਉਹਨੂੰ ਬਹੁਤ ਪੀੜ ਲੱਗੀ। ਉਹ ਬੋਲਿਆ ਕੁਛ ਨਹੀਂ, ਉਹ ਚੁੱਪਚਾਪ ਅੱਗੇ ਨਦੀ ਵੱਲ ਚਲਾ ਗਿਆ। ਉੱਥੇ ਉਹਨੇ ਉਵੇਂ ਹੀ ਪਾਣੀ ਪੀਤਾ, ਨਹਾਤਾ, ਪਰ ਆਉਂਦੇ ਹੋਏ ਉਹਨੇ ਗੰਦਾ ਚਿੱਕੜ ਹੈ ਜਿਹੜਾ ਉਹ ਆਪਣੀ ਸੁੰਡ 'ਚ ਭਰ ਲਿਆ ਅਤੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਜਦੋਂ ਦਰਜੀ ਦੀ ਦੁਕਾਨ ਆਈ, ਤਾਂ ਚਿੱਕੜ ਹੈ ਜਿਹੜਾ ਉਹ ਸਾਰਾ ਦਰਜੀ ਦੀ ਦੁਕਾਨ ਦੇ ਵਿੱਚ ਸਿੱਟਤਾ। ਹੁਣ ਦਰਜੀ ਦੇ ਨਵੇਂ ਕੱਪੜੇ ਜਿਹੜੇ ਉਹਨੇ ਲੋਕਾਂ ਨੂੰ ਦੇਣੇ ਸੀ, ਸਾਰੇ ਖਰਾਬ ਹੋ ਗਏ ਅਤੇ ਦਰਜੀ ਹੈ ਜਿਹੜਾ ਉਹ ਵੀ ਬਹੁਤ ਦੁਖੀ ਹੋਇਆ। ਤਾਂ ਉਹਨੂੰ ਪਛਤਾਵਾ ਵੀ ਬਹੁਤ ਹੋਇਆ ਕਿ ਮੈਂ ਸੂਈ ਕਿਉਂ ਚੁਭੋਈ। ਜੇ ਮੈਂ ਸੂਈ ਚੁਭੋਈ ਤਾਂ ਹਾਥੀ ਨੂੰ ਗੁੱਸਾ ਆਇਆ ਅਤੇ ਉਹਨੇ ਮੇਰੀ ਦੁਕਾਨ 'ਤੇ ਇਹ ਹਾਲ ਕਰਤਾ। ਤਾਂ ਇਹ ਹੈ ਅਦਲੇ ਦਾ ਬਦਲਾ। ਜਿਸ ਤਰ੍ਹਾਂ ਨਾਲ ਤੁਸੀਂ ਦੂਜਿਆਂ ਨਾਲ ਵਿਵਹਾਰ ਕਰੋਗੇ, ਉਸੇ ਤਰ੍ਹਾਂ ਨਾਲ ਦੂਸਰੇ ਲੋਕ ਤੁਹਾਡੇ ਨਾਲ ਵਿਵਹਾਰ ਕਰਨਗੇ। Thank you.